ਆਪ ਤਰਿਆ ਜਿਨ ਡਿਠਾ ਤਿਨਾ ਲੈ ਛਡਾਏ।
ਤੇਰੇ ਚਰਨਾਂ 'ਚ ਇਹੀ ਅਰਦਾਸ ਹੈ ਸੱਚੇ ਪਾਤਸ਼ਾਹ।
ਆਪ ਤਰਿਆ
ਤੂੰ ਹੀ ਦੇਣਾ ਹੈ ਧਾਰ, ਮੰਗਦੇ ਹਾਂ ਅਸੀਂ ਤੇਰੇ ਦਰਬਾਰ ਤੋਂ ਸੱਚੇ ਪਾਤਸ਼ਾਹ। ਘਰ ਬਣ ਜੇ ਨਾਲੇ ਵਿਆਹ ਕਰਵਾ ਲੈ ਆਪਣਾ ਰਾਜਵਿੰਦਰ ਸਿੰਘ।
ਜਿੱਥੇ ਮੇਰਾ ਸਤਿਗੁਰ ਬੈਠਾ ਸਾ ਧਰਤੀ ਪਈ ਹਰਿਆਵਲੀ।
ਬੈਠਣਾ ਜੀ ਉੱਥੇ।
ਦਇਆ ਕਰ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਤਸੰਗ ਨੂੰ ਸਤਿ ਸ਼੍ਰੀ ਅਕਾਲ। ਆਪਾਂ ਇਸ ਟਾਈਮ ਲਾਈਵ ਆਂਗੇ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਪਟਿਆਲਾ ਆਏ ਸੀਗੇ ਦਰਸ਼ਨ ਕਰਨ ਲਈ, ਪਰ ਦੇਖੋ ਗੁਰੂ ਘਰ ਕਿੰਨਾ ਸੋਹਣਾ ਹੈ, ਕਿੰਨੀ ਰੌਣਕ, ਕਿੰਨਾ ਮਨ ਲੱਗਦਾ ਉਰੇ ਹੈ। ਆਹ ਦੇਖੋ, ਕਿਆ ਬਾਤ ਨੇ, ਗੁਰੂ ਘਰ ਆ ਕੇ ਰੂਹ ਖੁਸ਼ ਹੋ ਜਾਂਦੀ ਹੈ ਦਰਸ਼ਨ ਕਰਕੇ। ਦੇਖੋ, ਆਪਾਂ ਲਾਈਵ ਦਰਸ਼ਨ ਕਰ ਸਕਦੇ ਹਾਂ। ਹਰਿਆਵਲੀ। ਹਰਿਆ।
ਵਾਪਸੀ ਤੋਂ ਲੈਂਦੇ ਹਾਂ। ਇੱਧਰ ਸਰੋਵਰ ਹੈ ਤੇ ਨਿਸ਼ਾਨ ਸਾਹਿਬ ਦੇਖੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ ਕਿੰਨਾ ਸੋਹਣਾ ਗੁਰੂ ਘਰ ਹੈ ਪਟਿਆਲੇ ਦੁੱਖ ਨਿਵਾਰਨ ਸਾਹਿਬ। ਹਾਂ। ਆਪਾਂ ਇੱਧਰ ਸਰੋਵਰ ਵੀ ਦਿਖਾਉਂਦੇ ਆ। ਦੇਖੋ ਇੱਧਰ, ਕਿਆ ਬਾਤ ਹੈ, ਇੱਕ ਸਵਰਗ ਜਿੰਨਾ ਐਂ ਲੱਗਦਾ ਵੀ ਆਪਾਂ ਜਦੋਂ ਗੁਰੂ ਘਰ ਆ ਜਾਂਦੇ, ਇੱਕ ਸਵਰਗ 'ਚ ਪਹੁੰਚ ਗਏ, ਐਦਾਂ ਦਾ ਅਹਿਸਾਸ ਹੁੰਦਾ ਹੈ। ਵਾਕਈ ਕੋਈ ਵੀ ਤੀਰਥ ਸਥਾਨ ਹੈ ਜਿੱਥੇ ਸ਼ਾਂਤੀ ਹੈ ਤੇ ਜਿੱਥੇ ਰੱਬ ਦਾ ਨਾਮ ਲੈਤਾ ਜਾਂਦਾ, ਚਾਹੇ ਮੰਦਰ ਹੈ, ਚਾਹੇ ਮਸਜਿਦ ਹੈ, ਚਾਹੇ ਗੁਰੂ ਘਰ ਹੈ, ਇੱਕ ਸਵਰਗ ਦੀ ਤਰ੍ਹਾਂ ਹੁੰਦਾ ਹੈ। ਤਾਂ ਆਪਾਂ ਹਰ ਰੋਜ਼ ਸੁਬਾਹ ਜਾਈਏ ਮੰਦਰ, ਮਸਜਿਦ, ਗੁਰੂ ਘਰ, ਜਿੱਥੇ ਵੀ ਆਪਣਾ ਮਨ ਹੈ ਜਿਹੜਾ ਉਹ ਲੱਗਦਾ। ਆਹ ਦੇਖੋ ਮੱਛੀਆਂ ਫਿਰਦੀਆਂ ਨੇ, ਸਰੋਵਰ ਦੇਖੋ। ਸਿੰਘ ਸਾਹਿਬ ਖੜ੍ਹੇ ਨੇ ਡਿਊਟੀ ਤੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਆਪਣਾ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਤੁਹਾਨੂੰ ਹੋਰ ਵੀ ਤੀਰਥ ਸਥਾਨ ਕਿਤੇ ਵੀ ਵੀਡੀਓ ਦਿਖਾਇਆ ਕਰਾਂਗੇ। ਓਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਜੇ ਹੋਵੇ ਇੱਕ ਹੱਥ। ਥੋਕ ਪ੍ਰਾਪਤੇ ਜੇ ਹੋਵੇ ਇੱਕ ਹੱਥ। ਸਫਲ ਹੈ।
ਇਹਨਾਂ ਗੁਰੂਆਂ ਤੋਂ ਇਲਾਵਾ ਜਾਣਾ ਕਿੱਥੇ ਹੈ?
ਚੱਲੀਏ? ਮੈਂ ਹੱਥ ਧੋ ਲਾਂ। ਐਂ ਕਰ ਲਓ ਕਿ ਜਾ ਕੇ ਆਉਣਾ ਕਿਤੇ ਜਾ। ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਾਮ ਦੇ ਤਲ ਹੋਏ, ਹਰ ਨਾਮ ਦੇ ਮਨ ਤਨ ਸੀਤਲ ਹੋਏ। ਪੁਰਬ ਲਿਖਿਆ ਸਤਿਗੁਰ ਚਰਨ ਗਏ। ਲਿਖਿਆ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਗੁਰ ਨਦਰ ਕਰੇ। ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
हाँ जी, मैं पंजाब से हूँ, पंजाब पटियाला से लाइव हूँ। पंजाब पटियाला से दूख निवारण गुरु घर। ये देखो सामने ਦੁੱਖ ਨਿਵਾਰਨ ਗੁਰੂ ਘਰ ਹੈ ਤੇ ਆਪਾਂ ਦੁੱਖ ਨਿਵਾਰਨ ਗੁਰੂ ਘਰ ਤੋਂ ਲਾਈਵ ਹਾਂ। ਵਾਹਿਗੁਰੂ। ਸਭ ਤੰਦ ਹੈ। ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ। ਇਹ ਅੱਜ ਦਾ ਵਿਚਾਰ ਹੈ, ਫਰਮਾਨ ਹੈ। ਹਉਮੈ ਵਿੱਚ ਜੁਗ ਮੋਆ, ਮਰਦੋ ਮਰਦਾ ਜਾਏ। ਵਿਚਰ ਵਿੱਚ ਦਮ ਹੈ, ਚਿੱਤਰ ਨਾ ਚੇਤੀ ਕੇ ਕਰੇ ਅੱਗੇ ਜਾਏ। ਗਿਆਨੀ ਹੋਵੈ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਏਥੈ ਵਾਹਿਗੁਰੂ। ਛਾਈਆਂ, ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ।
ਪਿਆਰ। ਘੜੀਏ ਨਾਲ ਪਿਆਰ। ਆਧਾਰ। ਹਾਂਜੀ ਸੰਗਤ ਜੀ, ਆਪਾਂ ਇਸ ਟਾਈਮ ਲਾਈਵ ਆਂਗੇ ਪਟਿਆਲਾ ਦੂਖ ਨਿਵਾਰਨ, ਦੁੱਖ ਨਿਵਾਰਨ ਗੁਰੂ ਘਰ। ਬਹੁਤ ਹੀ ਖੂਬਸੂਰਤ, ਬਹੁਤ ਹੀ ਵਧੀਆ, ਬਹੁਤ ਹੀ ਸੁੰਦਰ ਗੁਰੂ ਘਰ। ਦੇਖੋ ਸੰਗਤ, ਸਵੇਰ ਦਾ ਟਾਈਮ ਹੈ, ਤਕਰੀਬਨ 9:45 ਦਾ ਟਾਈਮ ਹੈ। ਦੇਖੋ ਸੰਗਤ ਦੇ ਰੌਣਕ ਮੇਲੇ ਹੈ, ਗੁਰੂ ਘਰ ਮੱਥਾ ਟੇਕਣ ਸੰਗਤ ਆ ਰਹੀਆਂ ਨੇ। ਚੱਲੀਏ ਜੋਤੀ। ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ। ਠੀਕ ਹੈ। ਸੀਤਲ ਹੋਏ। ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ। ਤੇ ਆਪਾਂ ਹੁਣ ਇਸ ਲਾਈਵ ਵੀਡੀਓ the and ਕਰਦੇ ਹਾਂ ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਊ ਵੀਡੀਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।